ਹਾਂਜੀ ਦੋਸਤੋ, ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਬੁਟੀਕ ਪੀਸ ਲੈ ਕੇ ਆਈ ਹਾਂ। ਬਹੁਤ ਸੋਹਣਾ ਆਪਾਂ ਇਹਦੇ ਤੇ ਥ੍ਰੈਡ ਵਰਕ ਕੀਤਾ ਹੈਗਾ। ਸੋ ਸਭ ਤੋਂ ਪਹਿਲਾਂ ਤਾਂ ਜੇ ਮੈਂ ਸਟੱਫ ਦੀ ਗੱਲ ਕਰਾਂ, ਇਹ ਹੈਗਾ ਹੈ ਜੀ ਕਰੇਪ ਸਿਲਕ ਦਾ ਜਿਹੜਾ ਉਹ ਸਟੱਫ ਹੈਗਾ ਤੇ ਇਹਦੇ ਤੇ ਬਹੁਤ ਹੀ ਸੋਹਣੀ ਆਪਾਂ ਜਿਹੜੀ ਐਮਬ੍ਰੋਇਡਰੀ ਕੀਤੀ ਹੋਈ ਹੈਗੀ। ਬਹੁਤ ਸੋਹਣੀ ਇਹਦੇ ਤੇ ਜਿਹੜੀ ਫਲਾਵਰਸ ਬਣੇ ਹੋਏ ਹੈਗੇ, ਦੇਖੋ ਤੁਸੀਂ, ਲੀਵਸ ਬਣੇ ਹੋਏ ਹੈਗੇ, ਇੱਧਰ ਰਾਊਂਡ ਫਾਰਮ 'ਚ ਜਿਹੜੇ ਫਲਾਵਰਸ ਬਣੇ ਹੋਏ ਹੈਗੇ। ਪੂਰੀ ਇਹ ਜਿਹੜੀ ਇਹ ਮਤਲਬ ਨੈਕ ਲਾਈਨ ਬਣੀ ਹੋਈ ਹੈਗੀ। ਦੇਖੋ ਤੁਸੀਂ, ਉੱਪਰ ਤੋਂ ਲੈ ਕੇ ਇੱਧਰ ਨੀਚੇ ਤੱਕ ਜਿਹੜੇ ਫਲਾਵਰਸ ਦਾ ਕੰਬੀਨੇਸ਼ਨ ਹੈ। ਤੇ ਜੇ ਮੈਂ ਗੱਲ ਕਰਾਂ ਇਹਦੇ ਵਿੱਚ ਕਿਹੜੇ ਕਿਹੜੇ ਕਲਰ ਯੂਜ਼ ਹੋ ਰਹੇ ਆ, ਤਾਂ ਤੁਸੀਂ ਦੇਖੋ, ਮੈਂ ਤੁਹਾਨੂੰ ਕਲੋਜ਼ਲੀ ਦਿਖਾਉਣੀ ਹੈ। ਇਹਦੇ 'ਚ ਬੇਬੀ ਪਿੰਕ ਕਲਰ ਯੂਜ਼ ਹੋ ਰਿਹਾ ਹੈ, dark pink, dark green, parrot colour। ਦੇਖੋ ਤੁਸੀਂ, ਬੜਾ ਪਿਆਰਾ ਜਿਹਾ ਵਰਕ ਕੀਤਾ, ਸਕਾਈ ਬਲੂ ਕਲਰ ਵੀ ਯੂਜ਼ ਕੀਤਾ ਗਾ। ਤੇ ਇਹ ਹੈਗਾ ਹੈ ਜੀ ਇਹਦੇ ਗਲੇ ਤੇ ਵਰਕ, ਤੁਸੀਂ ਦੇਖ ਹੀ ਸਕਦੇ ਹੋਗੇ। ਆ ਜਿਹੜਾ ਵਰਕ ਇਹ ਹੈਗਾ ਇਹਦੇ ਗਲੇ ਤੇ, ਕਰੇਪ ਸਿਲਕ ਦਾ ਇਹ ਸਟੱਫ ਹੈਗਾ ਤੇ ਆਹ ਹੋ ਗਈ ਇਹਦੇ ਗਲੇ ਤੇ ਵਰਕ ਇਹ ਵਾਲਾ। ਤੇ ਇਹਦੇ ਨਾਲ ਹੀ ਹੈਗਾ ਜੀ ਇਹਦੇ ਘੇਰੇ ਤੇ ਵਰਕ। ਆ ਜਿਹੜਾ ਵਰਕ ਹੈਗਾ, ਐਮਬ੍ਰੋਇਡਰੀ, ਇਹ ਹੈਗੀ ਹੈ ਜੀ ਇਹਦੇ ਘੇਰੇ ਤੇ। ਸੇਮ ਇਹਦੇ 'ਚ ਵੀ ਬਹੁਤ ਸੋਹਣੀ ਜਿਹੜੀ ਕੱਟ ਵਰਕ ਬਣੀ ਹੋਈ ਹੈਗੀ ਤੇ ਬਹੁਤ ਸੋਹਣੇ ਜਿਹੜੇ ਫਲਾਵਰਸ ਬਣੇ ਹੋਏ ਹੈਗੇ ਛੋਟੇ ਛੋਟੇ ਇਹਦੇ ਘੇਰੇ ਤੇ, ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ। ਇਹਦੇ 'ਚ ਲੈਂਥ ਦਾ ਕੋਈ ਇਸ਼ੂ ਨਹੀਂਗਾ, ਆਪਾਂ ਆਪਣੀ ਮਰਜ਼ੀ ਦੇ ਅਕੋਰਡਿੰਗ ਆ ਜਿਹੜੀ ਉਹ ਲੈਂਥ ਆ ਬਣਵਾ ਸਕਦੇ ਹੈਗੇ। ਤੁਸੀਂ ਦੇਖ ਹੀ ਰਹੇ ਹੋ। ਆਹ ਹੋ ਗਿਆ ਜੀ ਇਹਦੇ ਘੇਰੇ ਤੇ ਵਰਕ ਤੇ ਉਹ ਉੱਪਰ ਵਾਲਾ ਵਰਕ ਹੋ ਗਿਆ ਜੀ ਇਹਦੇ ਗਲੇ ਤੇ। ਤੇ ਇਹਦੇ ਨਾਲ ਹੀ ਮੈਂ ਤੁਹਾਨੂੰ ਦਿਖਾਉਣੀ ਇਹਦੀ ਬਾਜ਼ੂ ਤੇ ਵਰਕ। ਜਿਹੜਾ ਇਹ ਵਾਲਾ ਵਰਕ ਹੈਗਾ, ਇਹ ਹੈਗਾ ਜੀ ਇਹਦੀ ਬਾਜ਼ੂ ਤੇ। ਸੇਮ ਇਹਦੇ 'ਚ ਵੀ ਜਿਹੜੀ ਕਟ ਵਰਕ ਬਣੀ ਹੋਈ ਹੈਗੀ ਤੇ ਉੱਤੇ ਫਲਾਵਰਸ ਹੈਗੇ। ਇਹ ਨਾ ਥੋੜ੍ਹਾ ਜਿਹਾ ਸਟੱਫ ਪਹਿਲਾਂ ਮਤਲਬ ਜਿੱਥੋਂ ਆਇਆ ਹਨਾ ਇਹ, ਉੱਥੇ ਵੀ ਬਹੁਤ ਇਹ 'ਚ ਵਲ ਸੀਗੇ। ਪਹਿਲਾਂ ਪ੍ਰੈਸ ਨਾਲ ਸੈੱਟ ਕਰਕੇ ਆਪਾਂ ਇਹਦੇ 'ਚੋਂ ਵਲ ਵਗੈਰਾ ਕੱਢੇ, ਕਿਉਂਕਿ ਇਹ ਕਰੇਪ ਸਿਲਕ ਦੇ ਇੱਦਾਂ ਹੀ ਜਿੱਦਾਂ ਪਿਆ ਰਹੇ ਉਹਦੇ ਉੱਤੇ ਉੱਦਾਂ ਹੀ ਵਲ ਪੈ ਜਾਂਦੇ ਆ। ਤੇ ਦੇਖੋ ਤੁਸੀਂ, ਕਿੱਡਾ ਸੋਹਣਾ ਸੂਟ ਹੈਗਾ। ਲੁੱਕ ਦੇਖੋ ਤੁਸੀਂ, ਐਮਬ੍ਰੋਇਡਰੀ ਵੀ ਦੇਖੋ ਕਿੰਨੀ ਸਫਾਈ ਨਾਲ ਵਰਕ ਕੀਤਾ ਗਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਇਹਦੀ ਬਾਟਮ ਤੇ ਵਰਕ। ਹਾਂਜੀ, ਤੇ ਜਿਹੜਾ ਆਹ ਵਾਲਾ ਵਰਕ ਹੈਗਾ ਏ, ਇਹ ਹੈਗਾ ਜੀ ਇਹਦੀ ਬਾਟਮ ਤੇ ਵਰਕ। ਬਹੁਤ ਸੋਹਣੀ ਇਹਦੇ 'ਚ ਵੀ ਕੱਟ ਵਰਕ ਜਾ ਰਹੀ ਹੈ ਡਾਰਕ ਪਿੰਕ ਕਲਰ ਨਾਲ। ਬਹੁਤ ਸੋਹਣੇ ਛੋਟੇ ਛੋਟੇ ਫਲਾਵਰਸ ਜਾ ਰਹੇ ਹੈਗੇ। ਇਹ ਹੋ ਗਿਆ ਜੀ ਇਹਦੀ ਫਸਟ ਬਾਟਮ ਤੇ ਵਰਕ, then ਇਹ ਹੋ ਗਿਆ ਇਹਦੀ ਸੈਕਿੰਡ ਬਾਟਮ ਤੇ। ਤੁਸੀਂ ਦੇਖ ਹੀ ਰਹੇ ਹੋ, ਮੈਂ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ। ਬਹੁਤ ਕਲੋਜ਼ਲੀ ਤੇ ਸਫਾਈ ਨਾਲ ਜਿਹੜੀ ਉਹ ਐਮਬ੍ਰੋਇਡਰੀ ਕੀਤੀ ਹੋਈ ਹੈਗੀ। ਕਿਤੋਂ ਕੋਈ ਸੂਟ ਛਿੱਜਿਆ ਨਹੀਂ, ਕੋਈ ਕੰਪਲੇਂਟ ਨਹੀਂ ਆ ਰਹੀ। ਦੇਖੋ ਤੁਸੀਂ, ਔਰ ਜਿਹੜਾ ਕੱਪੜਾ ਵੀ ਹੈ ਬਹੁਤ ਸ਼ਾਈਨਿੰਗ ਵਾਲਾ ਇਹਦਾ ਸਟੱਫ ਹੈਗਾ। ਬਹੁਤ ਵਧੀਆ ਰਿਜ਼ਲਟ ਮਿਲਿਆ ਆਪਾਂ ਨੂੰ ਇਹਦੇ ਤੇ ਐਮਬ੍ਰੋਇਡਰੀ ਦਾ। ਸੋ ਮੈਂ ਤੁਹਾਨੂੰ ਪੂਰਾ ਸੂਟ ਦਿਖਾਈ ਦਿੱਤਾ। ਇਹਦੇ 'ਚ ਆਹ ਹੋ ਗਿਆ ਇਹਦੇ ਬਾਟਮ ਦਾ ਵਰਕ।
ਆਹ ਦੋਨੋਂ ਵਰਕ ਹੋ ਗਏ ਇਹਦੀ ਬਾਟਮ ਦੇ, ਤੇ ਘੇਰੇ ਦਾ ਵੀ ਮੈਂ ਤੁਹਾਨੂੰ ਵਰਕ ਆ ਜਿਹੜਾ ਚੈੱਕ ਕਰਵਾਤਾ। ਹੋ ਗਿਆ ਇਹਦੀ ਬਾਟਮ, ਸੌਰੀ, ਬਾਜ਼ੂ ਤੇ, ਤੇ ਆਹ ਨੀਚੇ ਵਾਲੀ ਕੱਟ ਵਰਕ ਹੋ ਗਈ ਇਹਦੇ ਘੇਰੇ ਤੇ, ਦੇਖ ਹੀ ਰਹੇ ਹੋ। Then ਉਹ ਹੋ ਗਈ ਉੱਪਰ ਵਾਲੀ ਉਹਦੀ ਨੈਕ ਲਾਈਨ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਕਢਵਾਉਣ ਲਈ ਤੁਸੀਂ ਸਾਡੇ ਨਾਲ ਐਟ ਐਨੀ ਟਾਈਮ ਕੰਟੈਕਟ ਕਰ ਸਕਦੇ ਹੋ। ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਆਪਣਾ ਕੰਟੈਕਟ ਸ਼ੇਅਰ ਕਰ ਰਹੀ ਹੈਗੀ, ਤੁਸੀਂ ਮੈਨੂੰ ਐਟ ਐਨੀ ਟਾਈਮ ਇੱਕ ਮੈਸੇਜ ਡਰੋਪ ਕਰ ਸਕਦੇ ਹੋ ਜਾਂ ਕਮੈਂਟ ਸੈਕਸ਼ਨ ਦੇ ਵਿੱਚ ਕੋਈ ਕਮੈਂਟ ਡਰੋਪ ਕਰ ਸਕਦੇ ਹੋਗੇ, ਜਾਂ ਮਤਲਬ ਮੈਂ ਉਸ ਤੋਂ ਬਾਅਦ ਤੁਹਾਨੂੰ ਸੂਟ ਦੀ ਜਿਹੜੀ ਫਰਦਰ ਡਿਟੇਲ ਦੇਵਾਂਗੀ। ਸੋ ਕਰਵਾ ਚੌਥ ਕਰਕੇ ਸਾਡੇ ਕੋਲ ਬਹੁਤ ਆਫਰਸ ਵੀ ਆ ਰਹੇ ਆ, ਸੋ ਤੁਸੀਂ ਸਾਡੇ ਤੋਂ ਜਿਹੜਾ ਸੋਹਣੇ ਸੋਹਣੇ ਸੂਟ ਕਢਵਾ ਸਕਦੇ ਹੋ at a reasonable price. So next video ਦੇ ਵਿੱਚ ਆਪਾਂ ਇੱਕ ਹੋਰ ਨਵੇਂ ਸੂਟ ਨਾਲ ਮਿਲਦੇ ਹਾਂ। ਸੋ ਤਦ ਤੱਕ ਦੇ ਲਈ ਰੱਬ ਰਾਖਾ।